ਇੱਕ ਪਾਸੇ ਧੌਲਾ ਟਰਾਈਡੈਂਟ ਫੈਕਟਰੀ ਹੈ ਤੇ ਦੂਜੇ ਪਾਸੇ ਆਮ ਲੋਕ ਤੇ ਨਾਲ ਕਿਸਾਨ ਜਥੇਬੰਦੀਆਂ ਮਾਮਲਾ ਪਿੰਡ ਪੈਣੀ ਦਾਸਾ ਜ਼ਿਲ੍ਹਾ ਬਰਨਾਲਾ ਦਾਗਾ ਇੱਧਰ ਤੁਹਾਨੂੰ ਇੱਕ ਸੂਆ ਦਿਖਾ ਦਿੰਨੇ ਆ ਜਿਹੜਾ ਕਿ ਪਾਣੀ ਨਾਲ ਭਰਿਆ ਜਾ ਰਿਹਾ ਪਰ ਇਹ ਪਾਣੀ ਹੁਣ ਸਿੱਧਾ ਧੌਲਾ ਫੈਕਟਰੀ ਦੇ ਵਿੱਚ ਜਾਊਗਾ ਕਿਉਂਕਿ 10 ਸਾਲ ਪਹਿਲਾਂ ਦੀ ਮੈਂ ਗੱਲ ਕਰਾਂ 10 ਸਾਲ ਪਹਿਲਾਂ ਵੀ ਹਰਜਿੰਦਰ ਗੋਪਤਾ ਜਿਹੜਾ ਟਰਾਈਡੈਂਟ ਦਾ ਮਾਲਕ ਹੈਗਾ ਉਹਦੇ ਵੱਲੋਂ ਇੱਕ ਮਿੱਠੀ ਗੋਲੀ ਦਿੱਤੀ ਗਈ ਸੀ ਸਾਹਮਣੇ ਤੁਹਾਨੂੰ ਮੈਂ ਦਿਖਾ ਦਿੰਨਾਗਾ ਜਿਹੜੀ ਜਾ ਰਹੀ ਹੈ ਕੱਸੀ ਕੱਸੀ ਦੀ ਮਿੱਠੀ ਗੋਲੀਆਂ ਦਿੱਤੀ ਗਈ ਜੀ ਕਿਸਾਨਾਂ ਨੂੰ ਵੀ ਜਿਹੜਾ ਪਾਣੀ ਹੈ ਜੇ ਅਸੀਂ ਲੈ ਕੇ ਜਾਵਾਂਗੇ ਤਾਂ ਉਦੋਂ ਜ਼ਿਆਦਾ ਪਾਣੀ ਏ ਛੋਟੇ ਵਾਸਤੇ ਜਿਹੜਾ ਪਿੱਛੋਂ ਚੌੜੀ ਕਰਕੇ ਕੱਸੀ ਨੂੰ ਜ਼ਿਆਦਾ ਲੈਤਾ ਜਾਊਗਾ ਤੇ ਛੋਟੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੈਗਾ ਉਹ 24 ਘੰਟੇ ਤੁਸੀਂ ਜਦੋਂ ਵੀ ਮਰਜ਼ੀ ਵਰਤ ਸਕਦੇ ਹੋ ਉਹ ਮਿੱਠੀ ਗੋਲੀ ਨੂੰ ਲੈ ਕੇ ਅੱਜ 10 ਸਾਲ ਹੋ ਗਏ ਤੇ ਉਹ ਸਿੱਧਾ ਪਾਣੀ ਜਿਹੜਾ ਕੱਸੀ ਦਾਗਾ ਉਹ ਸਾਰਾ ਦਾ ਸਾਰਾ ਆਲਦੀ ਫੈਕਟਰੀ ਦੇ ਵਿੱਚ ਜਾ ਰਿਹਾ ਉਹਦੂਗਾ ਹਾ ਜਿੱਕ ਤੋਂਕਾ ਵੀ ਨਹੀਂ ਜਾਂਦਾ ਉਹ 10 ਸਾਲਾਂ ਬਾਅਦ ਦੁਬਾਰਾ ਫੇਰ ਇਹੀ ਗੱਲ ਦੁਹਾਈ ਜਾ ਰਹੀ ਹੈ ਜਿਹੜਾ ਸੂਆਗਾ ਇਹਨੂੰ ਇੱਥੋਂ ਪਾਣੀ ਲੈ ਜਾ ਕੇ ਸਿੱਧਾ ਫੈਕਟਰੀ ਦੇ ਵਿੱਚ ਜਾ ਰਿਹਾ ਹੈ ਜਿਹੜੇ ਇਹ ਤੋਂ ਅਗਲੇ ਪਿੰਡ ਨੇਗੇ ਉਹਨਾਂ ਨੂੰ ਇਹ ਪਾਣੀ ਬਿਲਕੁਲ ਬੰਦ ਕਰ ਦਿੱਤਾ ਜਾਊਗਾ ਜਿਹੜੇ ਆਮ ਲੋਕ ਨੇਗੇ ਖੇਤੀ ਕਰਦੇ ਨੇਗੇ ਉਹ ਖੇਤੀ ਤੋਂ ਬਾਂਝੇ ਹੋ ਜਾਣਗੇ ਬਹੁਤ ਮੁਸ਼ਕਲ ਆਊਗੀ ਤੇ ਨਾਲ ਮੇਰੇ ਬਾਈ ਜਾਗਾ ਬਾਈ ਸਤਨਾਮ ਜਿਹੜੇ ਹੋਰ ਪਿੰਡ ਨੇਗੇ ਇਦੂਗਾ ਹਾਂ ਇਹ ਕਿਹੜੇ-ਕਿਹੜੇ ਪਿੰਡ ਲੱਗਦੇ ਨੇ ਨਾਲ ਜਿਨ੍ਹਾਂ ਨੂੰ ਪਾਣੀ ਜਾ ਰਿਹਾ ਹੈਗਾ ਬਾਈ ਇਹ ਆਪਣਾ ਤਰੂਲਰ ਜਵਾ ਹੈਗਾ ਹਾਂ ਇਹ ਮੰਨ ਕੇ ਚੱਲ ਵੀ ਆਪਣੇ ਗਾਂਹਾਂ ਜਿਵੇਂ ਕਾਨੀ ਕੀ ਹੋ ਗਿਆ ਆਪਣਾ ਰੂੜੇ ਕੀ ਛੋਟੇ ਰੂੜੇ ਕੀ ਵੱਲੋ ਵਿਦਿਆਲਾ ਪਿੱਥੋ ਮੰਡੀ ਕਲਾਂ ਇਹ ਸਾਰੇ ਪਿੰਡਾਂ ਚ ਬਾਈ ਇਹਦਾ ਪਾਣੀ ਜਾਂਦਾ ਹੈਗਾ ਟੌਲੇ ਵੀ ਜਾਂਦਾ ਹੈਗਾ ਤੇ ਇਹ ਜਦੋਂ ਬਾਈ ਜਿਹੜੇ ਹਿਸਾਬ ਤੇ ਇਹ ਪਾਈਪ ਟ੍ਰਾਈਡੈਂਟ ਵਾਲਾ ਪਾ ਰਿਹਾ ਹੈਗਾ ਇਹ ਹਿਸਾਬ ਨਾਲ ਬਾਈ ਪਾਣੀ ਕਿਸੇ ਹਿਸਾਬ ਨਾਲ ਨਹੀਂ ਗਾ ਜਾਂਦਾ ਹੈਗਾ ਇਹਨਾਂ ਨੇ ਇੱਥੇ ਪੱਕੇ ਹੀ ਬੰਨ ਮਾਰ ਲੈਣਾਗਾ ਮੁੜ ਕੇ ਪਾਣੀ ਜਾਂਦਾ ਬਾਈ ਸਾਡੀ ਤਾਂ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਬਾਈ ਚੜ ਕੇ ਆਓ ਬੱਤ ਤੋਂ ਵੱਧ ਮੰਨ ਕੇ ਚਲਾਦਾ ਇਹਨੂੰ ਹੋਣਾ ਰੋਕ ਲੋਂਗੇ ਚੰਗੇ ਰਹੋਗੇ ਬਾਈ ਨਹੀਂ ਆਉਣ ਵਾਲਾ ਟਾਈਮ ਬਾਈ ਆਪਣੇ ਮੂਰੇ ਮਾੜੇ ਹੀ ਹੋ ਪਾਣੀ ਪੂਣੀ ਵੀ ਆਪਣੇ ਜਾਂਦਾ ਹੈਗਾ ਪਾਣੀ ਵੀ ਆਪਣਾ ਜਿਹੜਾ ਹੈਠਣਾ ਪੱਧਰਾ ਬਾਈ ਉਹ ਵੀ 150 ਫੁੱਟ ਤੇ ਵਗ ਗਿਆ ਆਪਾਂ ਕਿੰਨਾ ਕ ਟਾਈਮ ਬਾਈ ਧਰਤ ਚੋਂ ਪਾਣੀ ਲਈ ਜਾਵਾਂਗੇ ਇਹ ਐ ਮੰਨ ਕੇ ਚੱਲੋ ਆਪਣੀਆਂ ਜ਼ਮੀਨੀਆਂ ਬੰਜੜੀ ਹੋਏ ਜਾਣਗੀਆਂ ਆਪ ਨੂੰ ਵੇਚ ਉਹ ਬਾਈ ਤੌੜੇ ਲੇਦਾ ਵੇਚ ਕੇ ਵਗ ਗਿਆ ਯਾਰ ਉਹ ਤਾਂ ਛੱਡ ਕੇ ਜ਼ਮੀਨਾਂ ਉੱਥੇ ਫਾਈਟਰ ਨੇ ਸਪੈਦਾ ਲਾ ਲਿਆ ਸਸਤੇ ਭਾਅ ਸੱਟ ਕੇ ਗਏ ਨੇ ਬਾਕੀ ਬਾਈ ਅਸੀਂ ਉਹਨਾਂ ਨਾਲ ਗੱਲ ਕਰੀ ਆ ਕੱਲ ਅਸੀਂ ਜਾ ਕੇ ਆਏਗੇ ਉਹ ਕਹਿੰਦੇ ਬਾਈ ਸਾਡੇ ਜਦੋਂ ਤੁਹਾਨੂੰ ਲੋੜ ਆ ਉਹ ਪੈਣ ਬਾਹਣ ਚੋਣੀ ਹੁੰਦੀ ਆ ਤੜਕੇ ਨੂੰ ਬਾਈ ਸਾਡਾ ਕਹਿੰਦੇ ਬਾਹਣ ਰਮਿਆ ਪਿਆ ਹੁੰਦਾ ਜਦੋਂ ਮਗਰ ਸਾਰੀਆਂ ਉਧਰ ਮੋਗੇ ਬੰਦ ਹੋ ਜਾਂਦੇ ਨੇਗੇ ਜਦੋਂ ਇਹਨੂੰ ਗੁਪਤੇ ਨੂੰ ਪਾਣੀ ਦੀ ਲੋੜ ਨਹੀਂ ਇਹ ਗਾਹਾਂ ਬਾਈ ਕਿਸਾਨਾਂ ਦੇ ਬਾਹਣ ਚ ਕੱਢ ਦਿੰਦਾਗਾ ਉਹਦੇ ਕੋਈ ਸੁਣਵਾਈ ਨਹੀਂ ਇਸ ਤਰ੍ਹਾਂ ੱੱਕਾ ਸਰਿਆਂ ਮ ੱੱਕਾ ਬਾਈ ਆ ਵੀ ੱੱਕਾ ਜਮਾ ਗੈਰ ਕਾਨੂੰਨੀ ਆ ਯਾਰ ਕੋਈ ਇੱਥੇ ਮੋਗਾ ਨਹੀਂ ਕੁਛ ਨਹੀਂ ਹੈਗਾ ਯਾਰ ਤੇ ਇੱਕ ਵਾਰ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿੰਨਾਗਾ ਪਾਈਪ ਲਾਈਨ ਦੇਖ ਸਕਦਾ ਵੀ ਕਿੰਨੀ ਚੌੜੀ ਹੈ ਇਹਨਾਂ ਨੇ ਇੱਕ ਕਿਹਾਗਾ ਵੀ ਇੱਕ ਵੀ ਛੋਟਾ ਜਿਹਾ ਮੋਗਾ ਕਰਾਂਗੇ ਜਿੰਨਾ ਕ ਪਾਣੀ ਅਸੀਂ ਵਰਤਾਂਗੇ ਉਤੋਂ ਜ਼ਿਆਦਾ ਦੀ ਮੁਰੰਮਤ ਕਰਕੇ ਵੀ ਜ਼ਿਆਦਾ ਪਾਣੀ ਲੈਤਾ ਜਾਊਗਾ ਪਰ ਇਹ ਝਾਸਾ ਮੈਨੂੰ ਦੁਬਾਰਾ ਦੁਬਾਰਾ ਦੱਸ ਰਹੇ ਹਾਂਗਾ ਵੀ ਇਹ ਝਾਸਾ ਦਿੱਤਾ ਜਾ ਰਿਹਾ ਆ ਆਮ ਲੋਕਾਂ ਨਾਲ ਜਿਹੜਾ ਖਲਵਾੜ ਕੀਤਾ ਜਾ ਰਿਹਾ ਤੇ ਨਾਲ ਸਾਡੇ ਜਥੇਬੰਦੀਆਂ ਵੀ ਨੇ ਜਥੇਬੰਦੀਆਂ ਇੱਥੇ ਮੌਕੇ ਦੇ ਘਰਾਓ ਕਰ ਰਹੀਆਂ ਨੇਗੀਆਂ ਪ੍ਰਧਾਨ ਜੀ ਸੱਸੀ ਕਾਲ ਜੀ ਇਹ ਕੀ ਕਹੋਗੇ ਜੀ ਇਹ ਮੁੱਦੇ ਬਾਰੇ ਬਾਈ ਜੀ ਇਹ ਇੱਕ ਬਹੁਤ ਹੀ ਘਿਉਣੀ ਹਰਕਤ ਕਰ ਰਿਹਾ ਹੈ ਜਿਹੜਾ ਟਰਾਈਐਂਟ ਗਰੁੱਪ ਕਹਿ ਲਿਏ ਫੈਕਟਰੀ ਕਹਿ ਲਿਏ ਇਹ ਆਪ ਕੋ ਤੁਸੀਂ ਦੱਸ ਹੀ ਦਿੱਤਾ ਵੀ ਮਿੱਠੀ ਗੋਲੀ ਦਿੰਦਾ ਹੈ ਪਹਿਲਾਂ ਕਿਸਾਨਾਂ ਨੂੰ ਇੱਕ ਕਿਸਾਨ ਹੈ ਜਿਹੜਾ ਹੁਣ ਆਪਣੇ ਉਲਟ ਹੂੰ ਜਥੇ ਬੰਦੀਆਂ ਦੇ ਜਿਹੜੀ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਹੈ ਅਗਰਾਹਾ ਵੀ ਨਾਲ ਸੀਗੇ ਉਹਨਾਂ ਨੂੰ ਤਾਂ ਕੋਈ ਮਿੱਠੀ ਗੋਲੀ ਦੇਤੀ ਇਹਨੇ ਹੂੰ ਉਹ ਗਰਾਹਾ ਤਾਂ ਬੁਲਾ ਲਿਆ ਆਪਦੇ ਅੰਦਰ ਹੂੰ ਉਹਦੇ ਵਿੱਚ ਗੇਟ ਦੇ ਅੰਦਰ ਆ ਆਪਦੀ ਫੈਕਟਰੀ ਦੇ ਤੇ ਸਿੱਧੂ ਗਰੁੱਪਾ ਜਿਹੜਾ ਕਿ ਇੱਕ ਨਾ ਵੇਖਣ ਵਾਲਾ ਗਰੁੱਪ ਹੈ ਇਹ ਕਿਸੇ ਨਾਲ ਵੀ ਕਿਸੇ ਕੀਮਤੇ ਕਿਸਾਨਾਂ ਦੇ ਹਿਤਾ ਦੇ ਵਿਰੋਧ ਨਹੀਂ ਜਾ ਸਕਦਾ ਜੀ ਹਾਂ ਇਹ ਉਹ ਗਰੁੱਪ ਹੈ ਜਿਹੜਾ ਵੀ ਕਿਸੇ ਆਪ ਦੇ ਕਿਸਾਨਾਂ ਦੇ ਗੈਟ ਸਮਝੌਤੇ ਜੋ ਵੀ ਹੈਗੇ ਉਹਨਾਂ ਦੇ ਵਿਰੋਧ ਚ ਲੜ ਰਿਹਾ ਹੈ ਅੱਜ ਜੀ ਅੱਜ ਇੱਥੇ ਵੀ ਲੜ ਰਿਹਾ ਹੈ ਕਿਸਾਨ ਜਿਹੜੀਆਂ ਲੈਂ ਪੱਟੀਆਂ ਪਿਛਲੇ ਕਈ ਦਿਨਾਂ ਤੋਂ ਪੱਟੀਆਂ ਇਹਨੂੰ ਕੱਲ ਕੱਲ ਲੱਗੇ ਸੀਗੇ ਜੀ ਹਾਂ ਜੀ ਕੱਲ ਤੋਂ ਧਰਨਾ ਜਾਰੀ ਹੈ ਤੁਹਾਡਾ ਇਹ ਧਰਨਾ ਕਦੋਂ ਤੱਕ ਜਾਰੀ ਰਹੂਗਾ ਇਹ ਬੰਦ ਕਰਵਾ ਕੀ ਰਹਿਣਾਗਾ ਤੁਸੀਂ ਤੁਸੀਂ ਪਹਿਲਾਂ ਪਹਿਲਾਂ ਸਾਡੇ ਜਿਹੜੇ ਜਥੇਬੰਦੀ ਦੇ ਜਾਣ ਚੀ ਹੈ ਪਿੰਡ ਪੈਣੀ ਜੱਸਾ ਦੇ ਗੁਰਸੰਗਤ ਸਿੰਘ ਉਹਨਾਂ ਨੂੰ ਮਿੱਠੀ ਗੋਲੀ ਦਿੰਦਾ ਸੀ ਪਰ ਉਹਨਾਂ ਨੇ ਇਹ ਗੋਲੀ ਲਈ ਨਹੀਂ ਉਹ ਕਹਿੰਦੇ ਵੀ ਅਸੀਂ ਕਿਸੇ ਵੀ ਪਿੰਡ ਦਾ ਮੈਂ ਹੱਕ ਆਉਦੇ ਜਵਾਕਾਂ ਖਾਤਰ ਵੇਚ ਨਹੀਂ ਸਕਦਾ ਵੀ ਅੱਗੇ ਸਾਰੇ ਪਿੰਡਾਂ ਦਾ ਹੱਕ ਹੈ ਪਾਣੀ ਤੇ ਮੈਂ ਇਹ ਪਾਣੀ ਵੇਚ ਨਹੀਂ ਸਕਦਾ ਵੀ ਉਹਨੇ ਕੋਰੀ ਨਾ ਕਰਕੇ ਇਹ ਪਾਈਪ ਲਾਈਨ ਆਪਦੇ ਖੇਤ ਚੋਂ ਬੰਦ ਕਰਵਾਈ ਜੀ ਮੈਂ ਇੱਕ ਵਾਰ ਤਸਵੀਰਾਂ ਦਿਖਾ ਦੋ ਜਿਹੜਾ ਟੈਂਟਰ ਲੱਗਿਆ ਹੋਇਆ ਹੈ ਮੈਂ ਜਿਹੜੇ ਇੱਥੋਂ ਦੇ ਸਿੱਧੂਪੁਰ ਦੇ ਜਾਣ ਕੇ ਮੁੱਖ ਮੈਂਬਰ ਕਹਿ ਦੀ ਆਪਾਂ ਉਹਨਾਂ ਦੇ ਖੇਤ ਆਗਾ ਪਹਿਲਾ ਜਿਹੜੀ ਲਾਈਨ ਦੀ ਸਿਲੈਕਸ਼ਨ ਹੋਈ ਸੀ ਇੱਥੋਂ ਦੀ ਹੋਈ ਸੀ ਸਿੱਧਾ ਪਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਇਹਨਾਂ ਨੇ ਮੌਕੇ ਜਾ ਕੇ ਘਰਾਓ ਕੀਤਾ ਪਰ ਇਸ ਤੋਂ ਬਾਅਦ ਜਿਹੜੇ ਸਨਾਂ ਦਾ ਇੱਥੇ ਵਾਹਣਾਗਾ ਉਹ ਭਰਾ ਨੇ ਇਹਨਾਂ ਨੂੰ ਕਹਿਤਾ ਵੀ ਇੱਥੋਂ ਦੀ ਲੰਘਾ ਲਓ ਪਰ ਇਹ ਜਿਹੜਾ ਇੱਥੇ ਮੌਕੇ ਤੇ ਫੇਰ ਜਥੇਬੰਦੀ ਨੇ ਘਰਾਓ ਕੀਤਾ ਵੀ ਇਹ ਜਿਹੜਾ ਪਾਣੀ ਦਾ ਹੱਕ ਆਗਾ ਇਹ ਸਾਡਾਗਾ ਐ ਸਾਡੇ ਬਾਣਾ ਨੂੰ ਲੱਗੂਗਾ ਤਾਂ ਉਪਜਾਊ ਆ। ਇਹ ਖੇਤੀ ਹੈ ਜਿਹੜੀ ਜ਼ਿਆਦਾ ਪੈਦਾਵਾਰ ਦੇਊਗੀ ਪਰ ਜੇ ਉਹੀ ਸਾਲ ਆਪਾਂ ਦੁਬਾਰਾ ਪਿੱਛੇ ਨਿਗਾਹ ਮਾਰਾਂਗੇ ਵੀ ਜੇ ਕੱਸੀ ਵਾਲਾ ਹਾਲ ਹੋ ਗਿਆ ਜਿਹੜਾ ਪਾਣੀ ਟਰਾਈ ਟ੍ਰੈਂਟਰ ਨੂੰ ਗਿਆਗਾ ਤਾਂ ਸਾਰਾ ਪਾਣੀ ਬੰਦ ਹੋ ਜੂ ਜ਼ਮੀਨਾਂ ਜਿਹੜੀਆਂ ਬੰਜਰ ਹੋ ਜਾਣਗੀਆਂ। ਹੁਣ ਜਿਹੜਾ ਇਹ ਧਰਨਾਗਾ ਪੱਕਾ ਚੱਲੂਗਾ ਜਦੋਂ ਤੱਕ ਇਹ ਲੈਣ ਬਿਲਕੁਲ ਬੰਦ ਨਹੀਂ ਹੋ ਜਾਂਦੀ। ਸਾਂ ਅਮੀਰੀ ਸਾਰੇ ਨੂੰ ਬੇਨਤੀ ਵੀ ਇੱਕ ਦਾ ਵੀਡੀਓ ਨੂੰ ਸ਼ੇਅਰ ਕਰਕੇ ਘਰ ਤੱਕ ਹਰੇਕ ਘਰ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ ਤੇ ਬਾਕੀ ਪਿੰਡਾਂ ਦੇ ਵਿੱਚੋਂ ਜਿਹੜੇ ਭਰਾਵਾਂ ਦਾ ਇਹ ਸੂਏ ਤੇ ਜਾਨੀ ਕਿ ਪਾਣੀ ਲੱਗਦਾ ਬਾਣ ਲੱਗਦਾਗਾ ਉਹਨਾਂ ਨੂੰ ਇੱਥੇ ਮੌਕੇ ਤੇ ਪਹੁੰਚਣਾ ਚਾਹੀਦਾ ਕਿਉਂਕਿ ਕੱਲ ਨੂੰ ਸਾਰੇ ਜਥੇਬੰਦੀਆਂ ਨਾਲ ਸਿੱਧੂਪੁਰ ਹੋਗੀ ਜਾਂ ਕੋਈ ਹੋਰ ਜਥੇਬੰਦੀਆਂ ਹੋਗੀਆਂ ਸਾਰਿਆਂ ਨੂੰ ਖੁੱਲਾ ਸੱਦਾਗਾ ਇੱਥੇ ਕੋਈ ਵੀ ਆ ਸਕਦਾ ਹੈ ਮੋਢੇ ਨਾਲ ਮੋਢਾ ਲਾ ਕੇ ਖੜ ਸਕਦਾ ਕਿਉਂਕਿ ਇਹ ਆਮ ਇੱਕ ਬੰਦੇ ਦਾ ਜਿਹੜਾ ਕੰਮ ਹੈਗਾ ਹਾਂਜੀ ਹਾਂਜੀ ਪ੍ਰਧਾਨ ਜੀ ਹਾਂਜੀ ਹਾਂ ਬੋਲੋ ਜੀ ਇਹ ਆਏ ਹੈ ਜੀ ਜਿਹੜਾ ਇਹ ਹੁਣ ਲਿਜਾ ਰਿਹਾ ਹੈ ਗੁਪਤਾ ਜੀ ਇਹ ਕੋਈ ਆਪਾਂ ਇਹ ਨਾ ਕਹੋ ਵੀ ਜਿਹਦਾ ਪਾਣੀ ਲੱਗਦਾ ਜੀ ਵਿੱਚ ਮਿੱਠੀਆਂ ਗੋਲੀਆਂ ਇਹਦੇ ਸਾਨੂੰ ਮੇਰੇ ਵਹਾਣ ਨੂੰ ਇੱਕ ਦਾ ਕਾਲੇ ਕਾਲਾ ਮੋਗਾ ਲੱਗਦਾ ਹੈ ਇੱਕ ਪਿੰਡ ਵਾਲੀ ਝਾਰੀ ਲੱਗਦੀ ਹੈ ਵਿੱਚ ਬੰਦੇ ਕਹਿੰਦੇ ਵੀ ਤੁਸੀਂ ਜਾਓ ਨਾ ਜਿੱਦੋਂ ਉੱਥੇ ਬੰਨ ਲਾ ਕੇ ਮਗਰ ਪਾਣੀ ਬਹੁਤ ਪਊ ਆਪਾਂ ਕਿਸਾਨ ਹੋਣ ਦੇ ਨਾਤੇ ਜਿਹੜੇ ਮੂਰੇ ਆਪਣੇ ਭੈਣ ਭਾਈ ਨੇ ਉਹ ਵੀ ਕਿਸਾਨ ਨੇ ਉਹ ਵੀ ਕਿਸਾਨ ਉਹਨਾਂ ਮਾਰੇ ਤਾਂ ਨਹੀਂ ਜਾਣੇ ਚਾਹੀਦੇ ਚਾਹੇ ਕਿਸੇ ਦਾ ਸੂਆ ਬਾਣ ਨਹੀਂ ਲੱਗਦਾ ਇਹ ਜਰਵਾਹੇ ਤੇ ਸਾਰੇ ਪਿੰਡਾਂ ਨੂੰ ਇੱਥੇ ਆਉਣਾ ਚਾਹੀਦਾ ਕਿਸਾਨੀ ਖਾਤਰ ਕਿਸਾਨੀ ਖਾਤਰ ਆਪਾਂ ਦਿੱਲੀ 1 ਸਾਲ ਬੈਠੇ ਆ ਤੇ ਹੁਣ ਹੋਗੇ 3-4 ਮਹੀਨੇ ਬੈਠੇ ਆ ਜੇ ਆਪਾਂ ਕਿਸਾਨ ਦੀ ਦੂਜਾ ਕਿਸਾਨ ਮਦਦ ਨਹੀਂ ਕਰੂ ਫਿਰ ਇਹ ਤਾਂ ਬਈ ਬਹੁਤ ਮਾੜੀ ਗੱਲ ਹੈਗੀ ਸਾਰੇ ਕਿਸਾਨ ਹੋ ਚਾਹੇ ਜਾਇਦਾਦ ਕਿਸੇ ਦੀ ਰਜਵਾਹੇ ਤੇ ਲੱਗਦੀ ਹੈ ਚਾਹੇ ਨਾਲਾ ਬਿਲਕੁਲ ਰਾਲਾ ਮਿਲ ਕੇ ਸਾਥ ਦੇਣਾ ਚਾਹੀਦਾ ਕਿਉਂਕਿ ਦੁੱਖ ਦੀ ਘੜੀ ਆ ਮੈਂ ਇੱਕ ਵਾਰ ਲੋਕੇਸ਼ਨ ਦਿਖਾ ਦੇਣਾ ਡੇਰਾ ਰਾਮਸਰ ਪੈਂਦਾਗਾ ਇੱਥੇ ਪੱਕਾ ਧਰਨਾ ਜਿਹੜਾ ਲੱਗਿਆ ਹੋਇਆਗਾ ਸਾਰੇ ਭਰਾਵਾਂ ਨੂੰ ਬੇਨਤੀ ਹੈ ਜੀ ਬਲ ਚੜ੍ਹ ਕੇ ਕੱਲ ਨੂੰ ਇੱਥੇ ਪਹੁੰਚਿਓ ਵੀਰੇ ਤੇ ਰਾਤ ਦਿਨ ਰਾਤ ਦਾ ਜਿਹੜਾ ਪੱਕਾ ਧਰਨਾਗਾ ਇੱਥੇ ਤੇ ਬਾਕੀ ਕਿਸਾਨ ਜੁਨੀਅਰ ਸਿੱਧੂਪੁਰ ਜਿੰਦਾਬਾਦ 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 ਜਾਨ ਜੁਨੀਅਨ ਸਿੱਧੂਪੁਰ ਜਿੰਦਾਬਾਦ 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 ਪ੍ਰੈਜ਼ੀਡੈਂਟ ਗੁਪਤਾ ਮਰਦਾਬਾਦ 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 ਪ੍ਰੈਜ਼ੀਡੈਂਟ ਗੁਪਤਾ ਮਰਦਾਬਾਦ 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 ਪ੍ਰੈਜ਼ੀਡੈਂਟ ਗਰੁੱਪ ਮਰਦਾਬਾਦ ਮਰਦਾਬਾਦ ਅੰਦਰ ਗੁਪਤਾ ਮਰਦਾਬਾਦ ਟੱਕ ਦੇ